ਤੋਂ ਸਟਾਰਟ ਹੋ ਜਾਂਦੇ ਟਰੈਕਟਰ ਜੀ?
ਆ ਲੱਖ ਰੁਪਏ ਤੋਂ ਲੈ ਕੇ ਸਟਾਰਟ ਆਪਣੇ ਕੋਲ।
ਠੀਕ ਹੈ ਜੀ। ਕਰਦੇ ਹਾਂ ਜੀ ਫੋਰਡ ਛੱਤੀ ਸੌ ਤੋਂ। ਕਿੰਨੇ ਮਾਡਲ ਕਿੰਨਾ ਹੈ ਜੀ?
ਪਚਾਨਵੇਂ।
ਕੀ ਡਿਮਾਂਡ ਕਰਦੇ ਹਾਂ ਜੀ?
ਮੰਗਦੇ ਤਾਂ ਆਪਾਂ ਇੱਕ ਲੱਖ ਛੱਬੀ ਹਜ਼ਾਰ ਆ।
ਹਾਂਜੀ।
ਵੀ ਮੌਕੇ ਤੇ ਯਾਰ ਬਾਈ ਪੰਦਰਾਂ ਹਜ਼ਾਰ ਰੁਪਏ ਘੱਟ ਦੇ ਦਾਂਗੇ।
ਠੀਕ ਹੈ ਜੀ। ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ ਚਾਰ ਸਟਾਰ ਰਿਵਰਸ ਪੀਟੀਓ। ਮਾਡਲ ਕਿੰਨਾ ਜੀ?
ਮਾਡਲ ਸਤਾਰਾਂ ਜੀ।
ਕੀ ਡਿਮਾਂਡ ਕਰਦੇ ਹੋ ਜੀ?
ਪੰਜ ਲੱਖ ਚਾਲੀ ਹਜ਼ਾਰ ਜੀ।
ਠੀਕ ਆ ਬਾਈ ਜੀ। ਇਹ ਚੋਂ ਵੀ ਹੋਈ?
ਹਾਂ, ਇਹ ਪੰਦਰਾਂ ਹਜ਼ਾਰ ਇਹ ਚੋਂ ਘਟਾ।
ਇਹ ਆ ਗਿਆ ਜੀ ਸੋਨਾਲੀਕਾ ਡੀ ਆਈ ਪੈਂਤੀ ਦਾ। ਮਾਡਲ ਕਿੰਨਾ ਜੀ ਇਹ?
ਇਹ ਮਾਡਲ ਦੋ ਹਜ਼ਾਰ ਚਾਰ।
ਚਾਰ ਮਾਡਲ। ਕੀ ਡਿਮਾਂਡ ਕਰਦੇ ਹੋ ਜੀ?
ਡਿਮਾਂਡ ਇਹਦੀ ਇੱਕ ਲੱਖ ਪਚਾਸੀ ਹਜ਼ਾਰ।
ਠੀਕ ਹੈ ਜੀ।
ਬਾਕੀ ਪੰਦਰਾਂ ਹਜ਼ਾਰ ਇਹ ਚੋਂ ਘਟਾ ਦਾਂਗੇ।
ਠੀਕ ਨੰਬਰ ਆਪਣਾ ਜੀ?
ਚੁਰਾਨਵੇਂ ਛੇ ਤੇਤੀ ਬਾਈ ਛੇ ਚੌਂਤੀ।
ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ 'ਚ। ਬਾਈ ਆਪਣੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਵਧੀਆ ਵਧੀਆ, ਤੁਸੀਂ ਸੁਣਾਓ।
ਹਾਲ ਆ? ਠੀਕ ਹੋ ਜੀ? ਵਧੀਆ।
ਇਹ ਕਿੰਨੇ ਕ ਟਰੈਕਟਰ ਅਵੇਲੇਬਲ ਹੁੰਦੇ ਜੀ?
ਉਹ ਬਾਈ ਆਪਣੇ ਕੋਲੇ ਹੁੰਦੇ ਅੱਠ ਦਸ ਟਰੈਕਟਰ ਯਾਰ ਆਈ।
ਠੀਕ ਆ ਜੀ। ਇਹ ਕਿੰਨੇ ਕੁ ਤੋਂ ਸਟਾਰਟ ਹੋ ਜਾਂਦੇ ਟਰੈਕਟਰ ਜੀ?
ਆ ਲੱਖ ਰੁਪਏ ਤੋਂ ਲੈ ਕੇ ਸਟਾਰਟ ਆਪਣੇ ਕੋਲੇ।
ਠੀਕ ਆ ਜੀ। ਡਾਊਨ ਮਾਡਲ ਵੀ, ਅਪ ਮਾਡਲ ਵੀ ਆ।
ਹਾਂਜੀ ਹਾਂਜੀ।
ਸਾਰੇ ਟਰੈਕਟਰ ਮਿਲ ਹੀ ਜਾਣਗੇ ਤਕਰੀਬਨ।
ਸਾਰੇ।
ਠੀਕ ਆ ਜੀ। ਤੇ ਮੰਡੀ 'ਚ ਲੋਕੇਸ਼ਨ ਕੀ ਹੈ ਜੀ ਆਪਣੀ ਮੰਡੀ?
ਤੇ ਮੌੜ ਰੋਡ ਤੇ ਇੱਕ ਨੰਬਰ ਪਲਾਟ ਆਪਣਾ ਬਾਈ।
ਠੀਕ ਆ ਬਾਈ ਜੀ।
ਤਲਵੰਡੀ ਤੋਂ ਜਿਹੜਾ ਮੌੜਾਂ ਵਾਲਾ ਰੋਡ ਹੈ, ਮੌੜ ਤੋਂ ਇਹਦਾ ਆਉਣੇ ਆਪਾਂ ਇੱਕ ਨੰਬਰ ਪਲਾਟ ਆਪਣਾ।
ਹਾਂਜੀ ਹਾਂਜੀ। ਠੀਕ ਆ ਜੀ। ਲੋਨ ਹੋ ਜਾਂਦਾ ਬਈ ਟਰੈਕਟਰਾਂ ਦੇ?
ਨਹੀਂ ਬਾਈ, ਅਸੀਂ ਕਦੇ ਕਰਿਆ ਤਾਂ ਹੈ ਨਹੀਂ, ਵੈਸੇ ਜੇ ਲੋਡ ਪਵੇ ਤਾਂ ਕਰਵਾ ਸਕਦੇ ਹਾਂ।
ਠੀਕ ਆ ਜੀ।
ਹਾਂ।
ਪੁਰਾਣਾ ਟਰੈਕਟਰ ਜੀ?
ਕੱਟ ਲਾਂਗੇ ਬਾਈ, ਪੁਰਾਣਾ ਵੀ ਵਿੱਚ ਲੈ ਲੈਨੇ ਆਪਾਂ।
ਠੀਕ ਆ ਜੀ।
ਹਾਂ।
ਸਟਾਰਟ ਕਰਦੇ ਹਾਂ ਜੀ ਫੋਰਡ ਛੱਤੀ ਸੌ ਤੋਂ। ਕਿੰਨੇ ਮਾਡਲ ਹੈ ਜੀ ਇਹ?
ਪਚਾਨਵੇਂ ਮਾਡਲ।
ਪਚਾਨਵੇਂ ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਤਾਂ ਮਗਰਲੇ ਤਾਂ ਬਾਈ ਗੋਲ ਜਾਂਗੂ ਜਾਂ ਵਾ ਘਸੇ ਹੀ ਆ, ਤੀਹ ਕੁ ਪੈਸੇ ਆ, ਮੂਹਰਲੇ ਹੈਗੇ ਅੱਧੇ ਕੁ।
ਠੀਕ ਹੈ ਜੀ।
ਹਾਂਜੀ।
ਮਾਡਲ ਕਿੰਨਾ ਹੈ ਜੀ?
ਪਚਾਨਵੇਂ।
ਪਚਾਨਵੇਂ। ਨੰਬਰ ਜੀ?
H R.
ਠੀਕ ਆ ਬਾਈ ਜੀ। ਇੰਜਨ ਗੇਅਰ ਦੀ ਗਾਰੰਟੀ ਹੈ ਜੀ?
ਹਾਂ, ਚੰਗਾ ਇੰਜਨ ਗੇਅਰ ਦਾ ਤਾਂ।
ਠੀਕ ਹੈ ਜੀ। ਕੀ ਡਿਮਾਂਡ ਕਰਦੇ ਆ ਜੀ?
ਮੰਗਦੇ ਤਾਂ ਆਪਾਂ ਇੱਕ ਲੱਖ ਛੱਬੀ ਹਜ਼ਾਰ ਆ।
ਹਾਂਜੀ।
ਵੀ ਮੌਕੇ ਤੇ ਯਾਰ ਬਾਈ ਪੰਦਰਾਂ ਹਜ਼ਾਰ ਰੁਪਏ ਘੱਟ ਦੇ ਦਾਂਗੇ।
ਠੀਕ ਹੈ ਜੀ। ਪੰਦਰਾਂ ਹਜ਼ਾਰ ਦਾ ਮਾਨਤਾਨ ਰੱਖ ਦੋ।
ਹਾਂ ਹਾਂ।
ਠੀਕ ਹੈ ਜੀ। ਅੱਗੇ ਆ ਗਿਆ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ ਤਿੰਨ ਸਟਾਰ ਰਿਵਰਸ ਪੀਟੀਓ। ਕਿੰਨੇ ਮਾਡਲ ਹੈ ਜੀ ਇਹ?
ਇਹ ਹੈਗਾ ਜੀ ਦੋ ਹਜ਼ਾਰ ਤੇ ਬਾਰਾਂ ਮਾਡਲ ਹੈ ਜੀ ਇਹ।
ਬਾਰਾਂ ਮਾਡਲ। ਸਿੰਪਲ ਸਟੀਅਰਿੰਗ ਹੈ ਜੀ?
ਹਾਂਜੀ। ਸਿੰਪਲ ਸਟੀਅਰਿੰਗ ਆ।
ਠੀਕ ਹੈ ਜੀ। ਹਾਂਜੀ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਮਗਰਲੇ ਹੈਗੇ ਚਾਲੀ ਕੁ ਪੈਸੇ।
ਹਾਂਜੀ।
ਮੂਹਰਲੇ ਹੈਗੇ ਆ ਸੱਤਰ ਕੁ ਪੈਸੇ।
ਇਹਦਾ ਨੰਬਰ ਜੀ?
ਨੰਬਰ ਇਹਦਾ ਵੀ ਐਚ ਆਰ ਹੈ ਜੀ।
ਠੀਕ ਆ ਬਾਈ ਜੀ। ਤੇ ਇਹ ਰੰਗ ਪੇਂਟ ਦੀ?
ਰੰਗ ਪੇਂਟ ਓਰੀਜਨਲ ਹੈ।
ਠੀਕ ਹੈ। ਇੰਜਨ ਗੇਅਰ ਦਾ ਵੀ ਚੰਗਾ?
ਇੰਜਨ ਗੇਅਰ ਦਾ ਵੀ ਬਹੁਤ ਵਧੀਆ ਟਰੈਕਟਰ।
ਠੀਕ ਹੈ ਜੀ। ਕੀ ਡਿਮਾਂਡ ਕਰਦੇ ਜੀ?
ਇਹਦੇ ਆਪਾਂ ਤਿੰਨ ਲੱਖ ਚਾਲੀ ਹਜ਼ਾਰ ਮੰਗਦੇ ਆ।
ਹਾਂਜੀ।
ਬਾਕੀ ਕੋਈ ਮੌਕੇ ਤੇ ਬਾਈ ਪੰਦਰਾਂ ਹਜ਼ਾਰ ਹੀ ਇਹਦਾ ਘਟਾ ਦੇ।
ਠੀਕ ਹੈ ਜੀ। ਪੰਦਰਾਂ ਪੰਦਰਾਂ ਹਜ਼ਾਰ ਦਾ ਡਿਸਕਾਊਂਟ ਹੋ ਠੀਕ ਆ ਬਾਈ ਜੀ।
ਹਾਂ ਹਾਂ, ਬਸ ਪੰਦਰਾਂ ਹਜ਼ਾਰ ਦਾ।
ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ ਚਾਰ star reverse P T O double pump.
ਕਿੰਨੇ ਮਾਡਲ ਹੈ ਜੀ ਇਹ?
ਇਹ ਬਾਈ ਹੈਗਾ ਸਤਾਰਾਂ ਮਾਡਲ ਆ।
ਸਤਾਰਾਂ ਮਾਡਲ ਆ।
ਹਾਂ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਪੂਰੇ ਚੰਗੇ ਹੀ ਆ, ਨੱਬੇ ਪੈਸੇ ਵਾਂਗੂ ਹੀ ਆ ਬਾਈ, ਮੂਹਰਲੇ ਨਵੇਂ ਆ ਇਹਦੇ।
ਠੀਕ ਹੈ ਜੀ, ਰੇਡੀਅਲ ਫਰੰਟ ਵਾਲੇ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ।
ਪਾਵਰ ਸਟੀਅਰਿੰਗ ਆ।
ਪਾਵਰ ਸਟੀਅਰਿੰਗ ਆ।
ਡਬਲ ਡਿਸਟ੍ਰੀਬਿਊਟਰ।
ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ, ਡਬਲ
ਪੂਰਾ ਚੰਗਾ ਟਰੈਕਟਰ ਆ, ਬਾਕੀ ਕਨੋਪੀ, ਛਤਰੀ, ਡੈਕ ਡੁੱਕ ਸਾਰਾ ਕੁਝ ਲੱਗਿਆ ਹੋਇਆ।
ਨਾਲ ਹੀ ਦਵਾਂਗੇ ਜੀ ਡੈਕ?
ਹਾਂ ਹਾਂ ਬਾਈ, ਨਾਲ ਹੀ।
ਠੀਕ ਆ, ਮਾਡਲ ਕਿੰਨਾ ਜੀ?
ਮਾਡਲ ਸਤਾਰਾਂ ਜੀ।
ਕੀ ਡਿਮਾਂਡ ਕਰਦੇ ਹੋ ਜੀ?
ਪੰਜ ਲੱਖ ਚਾਲੀ ਹਜ਼ਾਰ ਜੀ।
ਠੀਕ ਆ ਬਾਈ ਜੀ, ਇਹ ਚੋਂ ਵੀ ਹੋ ਜੂ?
ਹਾਂ, ਇਹ ਪੰਦਰਾਂ ਹਜ਼ਾਰ ਇਹ ਚੋਂ ਘਟਾ ਦੇ।
ਠੀਕ ਹੈ ਜੀ। ਅੱਗੇ ਆ ਗਿਆ ਜੀ ਸੋਨਾਲਿਕਾ D I ਪੈਂਤੀ ਦਾ, ਸੈਂਟਰ ਗੇਅਰ ਚ ਹੈ ਜੀ ਇਹ?
ਇਹ ਸੈਂਟਰ ਗੇਅਰ ਹੈ ਜੀ।
ਠੀਕ ਹੈ, ਸਿੰਪਲ ਸਟੀਅਰਿੰਗ।
ਹਾਂ, ਟਾਇਰ ਨਵੇਂ ਆ ਇਹਦੇ ਵੀ।
ਠੀਕ ਹੈ ਜੀ, ਬਾਈਕ ਵਾਲੇ ਬਿਲਕੁਲ ਨਵੇਂ ਟਾਇਰ ਆ ਬਾਈ ਜੀ।
ਮੂਹਰਲੇ ਬਾਅਦ ਸੱਤਰ ਪੈਸੇ ਆ।
ਫਰੰਟ ਵਾਲੇ ਸੱਤਰ ਕੁ ਪੈਸੇ ਹੈਗੇ ਆ। ਤੇ ਮਾਡਲ ਕਿੰਨਾ ਜੀ ਇਹ?
ਇਹ ਮਾਡਲ ਦੋ ਹਜ਼ਾਰ ਚਾਰ।
ਚਾਰ ਮਾਡਲ ਆ, ਸਿੰਪਲ ਸਟੀਅਰਿੰਗ ਆ। ਤੇ ਇੰਜਨ ਗੇਅਰ ਦੀ ਇਹ ਗੱਲ ਕਰੀਏ?
ਪੂਰਾ ਚੰਗਾ ਜੀ ਇੰਜਨ ਗੇਅਰ ਦਾ। ਬਾਕੀ H M T engine ਚ ਹੈ।
ਇਹਦਾ number- ਠੀਕ ਹੈ ਜੀ, ਨੰਬਰ ਇਹਦਾ ਜੀ?
ਇਹਦਾ ਵੀ ਐਚ ਆਰ ਹੈ।
ਠੀਕ ਹੈ ਜੀ, ਕੀ ਡਿਮਾਂਡ ਕਰਦੇ ਆ ਜੀ?
ਡਿਮਾਂਡ ਇਹਦੀ ਇੱਕ ਲੱਖ ਪਚਾਸੀ ਹਜ਼ਾਰ।
ਠੀਕ ਹੈ ਜੀ।
ਬਾਕੀ ਪੰਦਰਾਂ ਹਜ਼ਾਰ ਹੀ ਚੋਂ ਘਟਾ ਦਿਆਂਗੇ।
ਠੀਕ ਹੈ ਜੀ। ਸਾਹਮਣੇ ਆ ਗਿਆ ਬਾਈ ਜੀ ਅੱਠ ਪਚਵੰਜਾ three star reverse P T O, single pump ਚ ਆ ਗਏ।
ਇਹ ਦਸ ਮਾਡਲ ਆ ਬਾਈ।
ਦਸ ਮਾਡਲ ਆ, ਸਿੰਪਲ ਸਟੀਅਰਿੰਗ ਹੈ ਜੀ?
ਸਿੰਪਲ।
ਠੀਕ ਹੈ ਜੀ, ਟਾਇਰਾਂ ਦੀ ਕੀ condition?
ਇੰਜਨ ਗੇਅਰ ਦਾ ਪੂਰਾ ਚੰਗਾ ਜੀ ਟਰੈਕਟਰ ਜੀ।
ਠੀਕ ਹੈ ਜੀ।
ਹਾਂ, ਟਾਇਰ ਹੈਗੇ ਆ ਇਹਦੇ ਮਗਰਲੇ ਅੱਧੇ ਵਾਂਗੂ ਆ, ਮੂਹਰਲੇ ਚਾਲੀ ਕੁ ਪੈਸੇ ਆ।
ਠੀਕ ਹੈ ਜੀ, ਇਹਦੀ ਕੀ ਡਿਮਾਂਡ ਕਰਦੇ ਆ ਜੀ?
ਇਹਦੇ ਮੰਗਦੇ ਆ ਆਪਾਂ ਤਿੰਨ ਲੱਖ ਤੀਹ ਹਜ਼ਾਰ।
ਠੀਕ ਹੈ ਜੀ, ਇਹ ਚੋਂ ਵੀ ਹੋ ਜੂ ਜੀ?
ਆਏ ਚੋਂ ਪੰਜ ਸੱਤ ਹਜ਼ਾਰ, ਦਸ ਹਜ਼ਾਰ ਇਹ ਚੋਂ ਹੋ ਜੂਗਾ।
ਹਾਂ, ਇਹਦਾ ਜਾਇਜ਼ ਹੀ ਰੱਖਿਆ।
ਹਾਂ ਹਾਂ।
ਠੀਕ ਹੈ ਜੀ। ਅੱਗੇ ਫੇਰ ਆ ਗਿਆ ਜੀ
ਇਹ ਉੱਨੀ ਮਾਡਲ ਆ ਜੀ ਇਹ।
Four star reverse P T O, power steering ਆ ਗਿਆ ਬਾਈ ਜੀ, ਡਬਲ ਪੰਪ।
ਚਾਰੇ ਟਾਇਰ ਨਵੇਂ ਆ ਇਹਦੇ।
ਡਿਸਟ੍ਰੀਬਿਊਟਰ, ਚੌਕੜਾ ਨਵਾਂ। ਬਾਈਕ ਵਾਲੇ ਹੈਗੇ ਆ ਗੁੱਡੀਅਰ ਦੇ ਸੋਲਾਂ ਦੇ ਜੀ?
ਹਾਂਜੀ ਹਾਂਜੀ।
ਸੋਲਾਂ ਦੇ ਜੀ ਬਾਈਕ ਵਾਲੇ, ਫਰੰਟ ਵਾਲੇ ਰੇਡੀਅਲ ਆ ਗਏ ਜੇਕੇ ਦੇ। ਮਾਡਲ ਕਿੰਨੇ ਦੱਸਿਆ ਸੀ?
ਉੱਨੀ ਮਾਡਲ ਆ ਜੀ ਇਹ।
ਉੱਨੀ ਮਾਡਲ ਆ, ਤੇ ਦੇਖ ਸਕਦੇ ਹੋ ਤੁਸੀਂ।
ਇਹ ਚੋਂ ਵੀ ਪੰਦਰਾਂ ਹਜ਼ਾਰ ਕਰ ਦਿਆਂਗੇ।
ਪੰਦਰਾਂ ਹਜ਼ਾਰ ਇਹ ਚੋਂ ਹੋ ਜੂ ਬਾਈ ਜੀ। ਰੰਗ ਪੇਂਟ ਤਾਂ ਪੂਰਾ ਘੈਂਟ ਪਿਆ ਵੀ, ਓਰੀਜਨਲ ਆ ਰੰਗ ਪੇਂਟ?
ਹਾਂਜੀ ਹਾਂਜੀ ਹਾਂਜੀ।
ਇੰਜਨ ਗੇਅਰ ਦੀ ਗਾਰੰਟੀ ਆ?
ਹਾਂ, ਫਸਟ ਪਾਰਟੀ ਦਾ ਹੀ ਹੈ।
ਪਹਿਲੇ ਨਾ?
ਪਹਿਲੇ ਨਾਲ।
ਠੀਕ ਹੈ।
ਪੇਪਰ ਸਾਰੇ ਮਿਲ ਜਾਣਗੇ ਇਹਦੇ।
ਠੀਕ ਹੈ ਜੀ, ਇਹਦਾ ਨੰਬਰ ਜੀ?
ਇਹਦਾ ਵੀ ਐਚ ਆਰ।
H R ਹੀ ਹੁੰਦਾ।
ਮਿਲੂਗੀ, ਕੋਈ ਚੱਕਰ ਵਾਲੀ ਗੱਲ ਨਹੀਂ, ਜਿਹੜਾ ਬੰਦਾ ਲਊਗਾ ਉਹਦੇ ਨਾਲ।
ਠੀਕ ਹੈ ਜੀ। ਐਨਓਸੀ ਮਿਲ ਜੂ, ਲੋਨ ਹੋ ਜੂ। ਤੇ ਇਹਦੀ ਡਿਮਾਂਡ ਕੀ ਹੈ ਜੀ?
ਇਹਦੀ ਪੰਜ ਲੱਖ ਉਨਾਹਠ ਹਜ਼ਾਰ ਰੁਪਇਆ ਮੰਗਦੇ ਆ।
ਠੀਕ ਹੈ ਜੀ।
ਪੰਦਰਾਂ ਹਜ਼ਾਰ ਹੀ ਇਹਦਾ ਘਟਾ ਦਿਆਂਗੇ।
ਠੀਕ ਹੈ ਬਾਈ ਜੀ, ਤੇ ਐਡਰੈਸ ਦੱਸ ਦਿਓ ਜੀ ਆਪਣਾ, ਪਿੰਡ ਕਿਹੜਾ ਜੀ?
ਪਿੰਡ ਮੇਰਾ ਚਨਾਰਥ ਵਾਲਾ ਜੀ।
ਹਾਂਜੀ।
ਹਾਂਜੀ, ਮਾਈਸਰਖਾਨੇ ਦੇ ਨਾਲ ਰਹਿ ਜਾਂਦਾ ਜੀ, ਜਿੱਥੇ ਮੇਲਾ ਲੱਗਦਾ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ, ਬਠਿੰਡੇ ਜ਼ਿਲ੍ਹੇ 'ਚ ਹੀ ਹੈ।
ਠੀਕ ਹੈ ਜੀ, ਪੁਰਾਣਾ ਟਰੈਕਟਰ ਕੱਟੇ ਲੋਨ?
ਹਾਂ ਹਾਂ, ਵਿੱਚ ਲੈ ਵੀ ਲੈਣੇ ਟਰੈਕਟਰ ਆਪਾਂ, ਲੋਨ ਦਾ ਵੀ ਕਰਵਾ ਦਿਆਂਗੇ ਆਪਾਂ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂ।
ਤੇ ਕੰਟੈਕਟ ਨੰਬਰ ਆਪਣਾ ਜੀ?
ਚੁਰਾਨਵੇਂ ਛੇ ਤੇਤੀ ਬਾਈ ਛੇ ਚੌਂਤੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਕਿਵੇਂ ਲੱਗੀ ਆਪਣੀ, ਤੁਹਾਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।